ਆਪਣੇ ਪਿਛੋਕੜ ਸੱਭਿਆਚਾਰ ਨੂੰ ਯਾਦ ਕਰਦਿਆਂ ਹੋਇਆਂ ਤੀਆਂ ਦਾ ਤਿਉਹਾਰ ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲਖਣਪਾਲ ਦੇ ਸਰਕਾਰੀ ਐਲੀਮੈਂਟਰੀ ਸਕੂਲ ਵਿਖੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਤੀਆਂ ਦੇ ਤਿਉਹਾਰ ਵਿੱਚ ਮੁੱਖ ਮਹਿਮਾਨ ਵਜੋਂ ਹਾਕੀ ਓਲੰਪੀਅਨ ਸੁਰਿੰਦਰ ਸਿੰਘ ਸੋਢੀ ਅਤੇ ਉਹਨਾਂ ਦੀ ਧਰਮ ਪਤਨੀ ਰਾਜਵਰਿੰਦਰ ਕੌਰ ਸੋਢੀ ਪਹੁੰਚੇ। ਮੈਡਮ ਸੋਢੀ ਨੇ ਆਪਣੇ ਕਰ ਕਮਲਾਂ ਨਾਲ ਰਿਬਨ ਕੱਟ ਕੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਇਸ ਮੌਕੇ ਤੇ ਵਿਸ਼ੇਸ਼ ਮਹਿਮਾਨ ਵਜੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜਲੰਧਰ ਕੈਂਟ ਮੈਡਮ ਰਾਜਵਿੰਦਰ ਕੌਰ ਥਿਆੜਾ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਤੀਆਂ ਦਾ ਤਿਉਹਾਰ ਮਨਾਉਣ ਆਈਆਂ ਪਿੰਡ ਦੀਆਂ ਔਰਤਾਂ, ਕੁੜੀਆਂ ਨੂੰ ਵਧਾਈਆਂ ਦਿੱਤੀਆਂ ਤੇ ਅੱਗੇ ਤੋਂ ਵੀ ਅਜਿਹੇ ਤਿਉਹਾਰ ਮਨਾਉਣ ਲਈ ਪ੍ਰੇਰਿਆ। ਇਸ ਪ੍ਰੋਗਰਾਮ ਵਿੱਚ ਪੇਂਡੂ ਸੱਭਿਆਚਾਰ ਨਾਲ ਸੰਬੰਧਿਤ ਮਧਾਣੀਆਂ, ਛੱਜ, ਚਰਖੇ, ਪੁਰਾਣੀਆਂ ਖੇਸੀਆਂ, ਟੋਕਰੀਆਂ, ਚਰਖਾ, ਆਟੇ ਵਾਲੀ ਚੱਕੀ, ਫੁਲਕਾਰੀਆਂ ਨੂੰ ਸਟੇਜ ਤੇ ਰੱਖ ਲੋਕਾਂ ਨੂੰ ਦਿਖਾਇਆ ਗਿਆ ਤੇ ਆਪਣੇ ਸੱਭਿਆਚਾਰ ਨਾਲ ਜੁੜਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਡੀਜੇ ਦੀਆਂ ਮਧੁਰ ਧੁਨਾਂ ਦੇ ਨਵ ਵਿਆਹੁਤਾ ਔਰਤਾਂ ਨੇ ਗਿੱਧਾ, ਭੰਗੜਾ, ਬੋਲੀਆਂ ਪਾ ਕੇ ਤੀਆਂ ਦਾ ਤਿਉਹਾਰ ਮਨਾਇਆ। ਬੱਚਿਆਂ ਵੱਲੋਂ ਵੀ ਸਟੇਜ ਤੇ ਕਵਿਤਾ, ਗੀਤ, ਡਾਂਸ, ਗਿੱਧਾ ਪੇਸ਼ ਕੀਤਾ ਗਿਆ। ਇਸ ਮੌਕੇ ਤੇ ਸੇਵਾ ਤੇ ਸਹਿਯੋਗ ਕਰਨ ਵਾਲੇ ਨੂੰ ਵੀ ਸਨਮਾਨ ਕੀਤਾ ਗਿਆ। ਇਸ ਤੀਆਂ ਦੇ ਮੇਲੇ ਵਿੱਚ ਰਮਨ ਕੁਮਾਰ ਸਾਬਕਾ ਸਰਪੰਚ ਲਖਨਪਾਲ, ਗੁਰਮੀਤ ਰਾਮ ਸਾਬਕਾ ਸਰਪੰਚ ਧਨੀ ਪਿੰਡ, ਮਾਸਟਰ ਹੀਰਾ ਲਾਲ, ਸੁਖਦੇਵ ਕੁਮਾਰ ਠੇਕੇਦਾਰ, ਬਨਵਾਰੀ ਲਾਲ, ਦਵਿੰਦਰ ਕੁਮਾਰ, ਸੀਮਾ ਰਾਣੀ ਸਾਬਕਾ ਸਰਪੰਚ, ਹਰਜਿੰਦਰ ਕੌਰ, ਗੁਰਮੀਤ ਕੌਰ, ਪਰਮਜੀਤ ਕੌਰ, ਰਾਣੋ ਰਣਜੀਤਾ ਆਦਿ ਹਾਜ਼ਰ ਸਨ। ਪਿੰਡ ਲਖਨਪਾਲ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਆ ਲਖਨਪਾਲ ਪਿੰਡ ਵਿੱਚ, ਤੇ ਸਾਡੇ ਪੰਜਾਬੀਆਂ ਦੀ ਰੀਤ ਆ ਕਿ ਹਮੇਸ਼ਾ ਹੀ ਸਾਵਣ ਦਾ ਮਹੀਨਾ ਜਿਹੜਾ ਆ, ਉਹਦੇ ਵਿੱਚ ਜਿਹੜੀਆਂ ਨੇ ਲੇਡੀਜ਼ ਇਕੱਠੀਆਂ ਹੋ ਕੇ ਤੇ ਸਾਵਣ ਦੇ ਮਹੀਨੇ ਦੇ ਵਿੱਚ ਨੱਚਦੀਆਂ, ਗਾਉਂਦੀਆਂ, ਟੱਪਦੀਆਂ ਨੇ, ਕਿਉਂਕਿ ਇਹ ਮਹੀਨਾ ਐਸਾ ਆ ਜਦੋਂ ਬਹੁਤ ਸਾਰੀ ਤਪਸ਼ ਤੋਂ ਬਾਅਦ ਬਾਰਿਸ਼ਾਂ ਸ਼ੁਰੂ ਹੁੰਦੀਆਂ ਨੇ ਤੇ ਉਸ ਵੇਲੇ ਸਾਰੇ ਪਾਸੇ ਜਦੋਂ ਹਰਿਆਲੀ ਆਉਂਦੀ ਹੈ ਤੇ ਹਰ ਇੱਕ ਵਿਅਕਤੀ ਦੇ ਮਨ ਦੇ ਵਿੱਚ ਵੀ ਖਿੜਾ ਆਉਂਦਾ। ਇੱਥੋਂ ਤੱਕ ਕਿ ਪ੍ਰਕਿਰਤੀ ਜਦੋਂ ਖਿੜਦੀ ਹੈ ਤੇ ਸਾਰੇ ਜਿਹੜੇ ਜਾਨਵਰ ਨੇ ਉਹ ਵੀ, ਸਾਨੂੰ ਕੋਈ ਮੋਰ ਪੈਲਾਂ ਪਾਉਂਦਾ ਨਜ਼ਰ ਆਉਂਦਾ ਆ, ਫਿਰ ਕੂਕਾਂ ਮਾਰਦੀਆਂ ਕੋਇਲਾਂ ਨਜ਼ਰ ਆਉਂਦੀਆਂ ਨੇ। ਇਸੇ ਤਰ੍ਹਾਂ ਹੀ ਹਰ ਵਿਅਕਤੀ ਦੇ ਮਨ ਦੇ ਅੰਦਰ ਇੱਕ ਖੁਸ਼ੀ ਪੈਦਾ ਹੁੰਦੀ ਹੈ। ਤੇ ਇਸ ਵੇਲੇ ਇਹ ਜਿਹੜਾ ਤਿਉਹਾਰ ਹੈ, ਅਕਸਰ ਪਹਿਲਾਂ ਤਾਂ ਮਨਾਇਆ ਜਾਂਦਾ ਸੀਗਾ ਕਿ ਸਹੁਰਿਆਂ ਤੋਂ ਲੜਕੀਆਂ ਜਿਹੜੀਆਂ ਨੇ ਪੇਕਿਆਂ ਦੇ ਘਰ ਵਿੱਚ ਆਉਂਦੀਆਂ ਹੁੰਦੀਆਂ ਸੀਗੀਆਂ ਤੇ ਉਹ ਆ ਕੇ ਹਮੇਸ਼ਾ ਹੀ ਆਪਣੇ ਮਾਂ-ਬਾਪ ਦੇ ਨਾਲ ਦੁੱਖ ਸੁੱਖ ਸਾਂਝਾ ਕਰਦੀਆਂ ਸੀ, ਕਿਉਂਕਿ ਸਾਰੇ ਸਾਲ ਦੇ ਵਿੱਚ ਉਹਨਾਂ ਨੂੰ ਬਹੁਤਾ ਕੋਈ ਮੌਕਾ ਮਿਲਦਾ ਨਹੀਂ ਸੀ, ਨਾ ਹੀ ਆਵਾਜਾਈ ਦੇ ਬਹੁਤੇ ਸਾਧਨ ਸੀ, ਨਾ ਹੁਣ ਦੀ ਤਰ੍ਹਾਂ ਕੋਈ ਮੋਬਾਈਲ ਸੀਗਾ ਤੇ ਉਹਨਾਂ ਕੋਲ ਦੋ ਤਿੰਨ ਤਿਉਹਾਰ ਹੀ ਹੁੰਦੇ ਸੀ ਜਦੋਂ ਉਹਨਾਂ ਨੇ ਆਪਣੇ ਮਾਂ-ਬਾਪ ਦੇ ਕੋਲ ਆਉਣਾ ਹੁੰਦਾ ਸੀ। ਪਰ ਹੁਣ ਜਿਹੜਾ ਹੈ ਇਹ ਤਿਉਹਾਰ ਇੱਕ ਤਰ੍ਹਾਂ ਦੇ ਨਾਲ ਥੋੜ੍ਹਾ ਜਿਹਾ ਚੇਂਜ ਹੋ ਗਿਆ, ਕਿਉਂਕਿ ਹਰ ਲੜਕੀ ਦੇ ਕੋਲ ਮੋਬਾਈਲ ਆ। ਸਵੇਰੇ ਉੱਠ ਕੇ ਉਹ ਆਪਣੇ ਮਾਂ-ਬਾਪ ਨਾਲ ਗੱਲਬਾਤ ਵੀ ਕਰ ਲੈਂਦੀ ਹੈ, ਉਹ ਵੀ ਦੁੱਖ ਸੁੱਖ ਪੁੱਛ ਲੈਂਦੇ ਨੇ। ਪਰ ਹੁਣ ਇਹ ਜਿੱਥੇ ਧੀਆਂ ਮਨਾਉਂਦੀਆਂ ਨੇ, ਉੱਥੇ ਇਹ ਵਹੁਟੀਆਂ ਵੀ ਮਨਾਉਂਦੀਆਂ ਨੇ, ਮਾਵਾਂ ਵੀ ਮਨਾਉਂਦੀਆਂ ਨੇ। ਇਹ ਇੱਕ ਮਿੱਕ ਹੋ ਗਿਆ ਸਾਰਾ ਹੀ ਤਿਉਹਾਰ। ਤੇ ਇਸ ਤਿਉਹਾਰ ਦੇ ਮੌਕੇ ਦੇ ਵਿੱਚ ਜਿੱਥੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਪਿੰਡ ਵਾਸੀਆਂ ਨੂੰ, ਸਾਰੇ ਈਵਨ ਕਿ ਪੰਜਾਬ ਵਾਸੀਆਂ ਨੂੰ ਮਿਲ ਕੇ ਜਿਹੜਾ ਹੈ ਇੱਕ ਦੂਸਰੇ ਦਾ ਸਾਥ ਦੇਣਾ ਚਾਹੀਦਾ। ਤੇ ਦੂਸਰੇ ਪਾਸੇ ਮੈਂ ਇੱਕ ਇਹ ਵੀ ਗੱਲ ਕਹੂੰਗੀ ਕਿ ਜਿਸ ਵੇਲੇ ਬਾਰਿਸ਼ਾਂ ਆਉਂਦੀਆਂ ਨੇ ਤੇ ਸਾਡੇ ਕਿਸਾਨ ਵੀਰਾਂ ਦੇ ਮਨਾਂ ਦੇ ਵਿੱਚ ਵੀ ਇੱਕ ਸਹਿਮ ਪੈਦਾ ਹੋ ਜਾਂਦਾ। ਦਰਿਆਵਾਂ ਦੇ ਕੰਢੇ ਤੇ ਰਹਿੰਦੇ ਲੋਕਾਂ ਦੇ ਮਨ ਵਿੱਚ ਵੀ ਇੱਕ ਸਹਿਮ ਹੁੰਦਾ ਕਿ ਕਿਸੇ ਦੇ ਕੋਠੇ ਢਹਿ ਜਾਣੇ ਨੇ, ਕਿਸੇ ਦੀ ਫਸਲ ਜਿਹੜੀ ਉਹ ਬਰਬਾਦ ਹੋ ਜਾਣੀ ਹੈ। ਤੇ ਮੈਂ ਇੱਕ ਖਾਸ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਾਰੇ ਵੀਰਾਂ ਭੈਣਾਂ ਨੂੰ ਪਰਮਾਤਮਾ ਅੱਗੇ ਬੇਨਤੀ ਕਰਨ ਕਿ ਕਿਸੇ ਦੇ ਵੀ ਘਰ ਦੀ ਛੱਤ ਨਾ ਉਜੜੇ, ਕਿਸੇ ਦਾ ਘਰ ਬਰਬਾਦ ਨਾ ਹੋਵੇ, ਕਿਸੇ ਦੀ ਰੋਜ਼ੀ ਰੋਟੀ ਜਿਹੜੀ ਹੈ ਉਹ ਨਾ ਖੁੱਸੇ ਤੇ ਕਿਸਾਨ ਭਰਾਵਾਂ ਦੀ ਜਿਹੜੀ ਸਾਰੇ ਸਾਲ ਦੀ ਮਿਹਨਤ ਆ, ਉਹਨੂੰ ਪਰਮਾਤਮਾ ਰੰਗ ਲਾਵੇ। ਤੇ ਸਾਡੀ ਇਹੋ ਪਰਮਾਤਮਾ ਅੱਗੇ ਅਰਦਾਸ ਹੈ। ਤੇ ਸਾਰਿਆਂ ਨੂੰ ਮੈਂ ਇਹੀ ਸੁਨੇਹਾ ਦਿੰਦੀ ਹਾਂ ਕਿ ਜਿੱਥੇ ਅਸੀਂ ਆਪਣੇ ਪਰਿਵਾਰ ਦਾ ਸੁੱਖ ਮੰਗਦੇ ਹਾਂ, ਇਸ ਮਹੀਨੇ ਦੇ ਵਿੱਚ ਅਸੀਂ ਖੁਸ਼ ਹਾਂ, ਉੱਥੇ ਅਸੀਂ ਸਾਰੀ ਕਾਇਨਾਤ ਦੀ ਖੁਸ਼ੀ ਦੇ ਵਾਸਤੇ ਅਰਦਾਸ ਕਰੀਏ ਕਿ ਸਾਰੇ ਹੱਸਦੇ ਖੇਡਦੇ ਸਾਨੂੰ ਨਜ਼ਰ ਆਉਣ।
ਵਿੱਚ ਸਾਵਣ ਦੇ ਮਹੀਨੇ ਤੀਆਂ ਦਾ ਤਿਉਹਾਰ ਮਨਾ ਰਹੀਆਂ ਮੇਰੀਆਂ ਸਾਰੀਆਂ ਮਾਤਾਵਾਂ ਭੈਣਾਂ ਨੂੰ ਇਸ ਤਿਉਹਾਰ ਦੀ ਬਹੁਤ ਬਹੁਤ ਵਧਾਈ। ਅੱਜ ਜੋ ਤੁਸੀਂ ਇਹ ਤਿਉਹਾਰ ਮਨਾ ਰਹੀਆਂ ਸਾਰੇ ਇਕੱਠੇ ਹੋ ਕੇ ਇੱਥੇ, ਬਹੁਤ ਖੁਸ਼ੀ ਦੀ ਗੱਲ ਆ, ਕਿਉਂਕਿ ਇਹ ਸਾਡਾ ਵਿਰਸਾ ਆ, ਪੰਜਾਬ ਦਾ ਵਿਰਸਾ। ਸਾਡੀਆਂ ਛੋਟੀਆਂ ਬੱਚੀਆਂ, ਇਹਨਾਂ ਨੂੰ ਵੀ ਪਤਾ ਹੁਣ ਤੋਂ ਹੀ ਲੱਗ ਜਾਣਾ ਕਿ ਤੀਆਂ ਦਾ ਤਿਉਹਾਰ ਕੀ ਹੁੰਦਾ ਤੇ ਕਿੱਦਾਂ ਮਨਾਈਦਾ। ਇਸ ਕਰਕੇ ਇਸ ਤਿਉਹਾਰ ਨੂੰ ਮਨਾਉਣਾ ਜਿਹੜਾ ਉਹ ਪਿੰਡ ਪਿੰਡ, ਮੁਹੱਲੇ ਵਿੱਚ, ਸਿਟੀ ਦੇ ਬਹੁਤ ਜ਼ਰੂਰੀ ਆ, ਕਿਉਂਕਿ ਇਹ ਸਾਡਾ ਕਲਚਰ ਆ। ਜੇ ਆਪਾਂ ਇਹ ਤਿਉਹਾਰ ਮਨਾਵਾਂਗੇ ਤੇ ਸਾਡੇ ਬੱਚਿਆਂ ਨੂੰ ਆਪਣੇ ਕਲਚਰ ਦਾ ਪਤਾ ਲੱਗੇਗਾ ਕਿ ਸਾਵਣ ਦਾ ਮਹੀਨਾ ਅਸੀਂ ਤੀਆਂ ਦਾ ਤਿਉਹਾਰ ਕਿਉਂ ਮਨਾਉਂਦੇ ਆ। ਕਿਉਂਕਿ ਜਦੋਂ ਕੁੜੀਆਂ ਵਿਆਹ ਕੇ ਚਲ ਜਾਂਦੀਆਂ ਸੀ ਆਪਣੇ ਸਹੁਰੇ ਘਰ, ਤਾਂ ਫਿਰ ਉਹ ਸਾਵਣ ਦਾ ਮਹੀਨਾ ਕੱਟਣ ਆਉਂਦੀਆਂ ਸੀ ਪੇਕੇ ਘਰ ਤੇ ਇਕੱਠੀਆਂ ਹੋ ਕੇ ਪੀਂਘਾਂ ਪਾਉਣੀਆਂ, ਆਪਣੇ ਮਨ ਦੀ ਖੁਸ਼ੀ ਕਰਨੀ, ਇੱਕ ਦੂਸਰੇ ਦੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਨੇ, ਆਪਣੇ ਮਨ ਦੇ ਵਲਵਲੇ ਸਾਂਝੇ ਕਰਨੇ। ਸੋ ਅੱਜ ਤੁਸੀਂ ਜਿਹੜਾ ਇਹ ਤਿਉਹਾਰ ਮਨਾਇਆ, ਮੈਨੂੰ ਬਹੁਤ ਖੁਸ਼ੀ ਆ, ਕਿਉਂਕਿ ਇਹ ਤਿਉਹਾਰ ਸਾਨੂੰ ਮਨਾਉਂਦਾ ਹੀ ਰਹਿਣਾ ਚਾਹੀਦਾ ਹਰ ਸਾਲ। ਜਿਵੇਂ ਦੱਸਿਆ ਕਿ ਇਹ ਤਿਉਹਾਰ ਤੁਸੀਂ 14-15 ਸਾਲ ਤੋਂ ਮਨਾਉਂਦੇ ਆ ਰਹੇ ਹੋ, ਪਰ ਕਦੀ ਵੀ ਛੱਡਿਓ ਨਾ, ਇਹ ਤਿਉਹਾਰ ਨੂੰ ਹਮੇਸ਼ਾ ਮਨਾਉਂਦੇ ਰਹੋ, ਕਿਉਂਕਿ ਪੰਜਾਬ ਦਾ ਵਿਰਸਾ ਸੰਭਾਲਣਾ ਬਹੁਤ ਜ਼ਰੂਰੀ ਆ। ਸੋ ਜਿੱਥੇ ਮੇਰੀਆਂ ਮਾਵਾਂ ਭੈਣਾਂ ਇਹ ਤਿਉਹਾਰ ਨੂੰ ਮਨਾ ਰਹੀਆਂ, ਉੱਥੇ ਵੀਰਾਂ ਦਾ ਬਹੁਤ ਸਹਿਯੋਗ ਹੁੰਦਾ। ਇਹ ਵੀਰਾਂ ਨੇ ਸਹਿਯੋਗ ਦਿੱਤਾ, ਸਾਡੇ ਸਰਪੰਚ ਸਾਹਿਬ ਜਿੰਨੇ ਵੀ ਖੜੇ ਨੇ, ਸਾਡੇ ਸੁਖਦੇਵ ਜੀ, ਜਿੰਨੇ ਵੀ ਭਾਈ ਸਾਹਿਬ ਖੜੇ ਨੇ, ਇਹਨਾਂ ਨੇ ਜਿਹੜਾ ਪਿੰਡ ਚੋਂ ਸਹਿਯੋਗ ਦਿੱਤਾ ਤੁਹਾਨੂੰ, ਕਿਉਂਕਿ ਆਪਾਂ ਇਕੱਲੇ ਇਹ ਨਾ ਸੋਚੀਏ ਕਿ ਸਾਡਾ ਹੀ ਆ ਇਹ, ਕਿਉਂਕਿ ਇਹ ਪੂਰਾ ਸਹਿਯੋਗ ਦਿੰਦੇ ਆ ਤੇ ਆਪਾਂ ਇਸ ਤਿਉਹਾਰ ਨੂੰ ਮਨਾਉਂਦੇ ਆ। ਸੋ ਮੈਂ ਇੱਕ ਵਾਰ ਫਿਰ ਤੋਂ ਆਪਣੀਆਂ ਭੈਣਾਂ ਨੂੰ, ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਆ ਤੇ ਇਹ ਹਰ ਸਾਲ ਜਿਹੜੇ ਤੀਆਂ ਦੇ ਮੇਲੇ ਇਦਾਂ ਹੀ ਲੱਗਦੇ ਰਹਿਣ ਤੇ ਇਦਾਂ ਹੀ ਜਿਹੜੀਆਂ ਮੇਰੀਆਂ ਭੈਣਾਂ ਆ, ਇਹ ਖੁਸ਼ੀਆਂ ਖੇੜਿਆਂ 'ਚ ਰਹਿਣ, ਨੱਚਦੀਆਂ ਰਹਿਣ। ਸੋ ਪਰਮਾਤਮਾ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ। ਇੱਕ ਵਾਰ ਫਿਰ ਤੋਂ ਬਹੁਤ ਬਹੁਤ ਵਧਾਈ ਤੇ ਇੱਥੇ ਮੈਨੂੰ ਬੁਲਾਇਆ, ਮੈਂ ਸਾਰੀ ਟੀਮ ਦਾ ਧੰਨਵਾਦ ਕਰਦੀ ਹਾਂ। ਇਕੱਲੇ ਇਕੱਲੇ ਦਾ ਨਾਮ ਨਾ ਵੀ ਲਵਾਂ, ਪਰ ਮੈਨੂੰ ਪਤਾ ਸਾਰਿਆਂ ਦਾ, ਤੁਸੀਂ ਸਾਰੇ ਬਹੁਤ ਸਤਿਕਾਰਯੋਗ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਪਿੰਡ ਲਖਣਪਾਲ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਦੇ ਵਿੱਚ ਸਾਡੇ ਮੁੱਖ ਮਹਿਮਾਨ ਆਏ ਆ ਸੋਢੀ ਵਾਈਫ, ਤੇ ਸਾਨੂੰ ਬਹੁਤ ਖੁਸ਼ੀ ਆ ਸਾਡੇ ਵਿੱਚ ਇਹ ਆਏ ਆ ਤੇ ਸਾਨੂੰ ਇਹਨਾਂ ਨੇ ਵਧੀਆ ਜਿੱਦਾਂ ਕਿਹਾ ਆ ਕੇ ਵੀ ਚਲੋ ਬਹੁਤ ਸੋਹਣਾ ਆ। ਤੇ ਹੋਰ ਜੀ ਕੁਛ ਨਹੀਂ, ਠੀਕ ਠਾਕ ਹੈ। ਲਖਣਪਾਲ ਵੱਲੋਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਇਹਨਾਂ ਦਾ, ਸਾਰੀ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ ਇਹਨਾਂ ਦੇ ਜੀ ਆਇਆਂ ਕਰਦੇ ਆ, welcome ਕਰਦੇ ਆ ਜੀ।